ਜਾਓ ਫਿਰ ਪਾਣੀ ਲਾਓ, ਜਾਓ।
ਜਾ ਪਾਣੀ ਲਿਆਓ ਅੰਦਰ, ਅੰਦਰ।
ਸੇਵਾ ਕਰਨ ਦੇ ਆ। ਇਹਨੇ ਜਦੋਂ ਚਾਚੀ ਨੂੰ ਮੈਂ ਕਿਹਾ ਪਿਓ ਨੇ ਆ ਕੇ ਤੈਨੂੰ ਮਾਰ ਗਏ ਆ, ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਜਦੋਂ ਮੁੰਡੇ ਨੇ ਮੋਟਰਸਾਈਕਲ ਭਜਾ ਕੇ ਮਗਰ ਲੱਗ ਗਏ ਸਾਰੇ। ਮੈਂ ਹੀ ਵੇਖਿਆ ਕਿ
ਆ ਪੰਜ ਜਣੇ ਮੁੰਡੇ ਇਹ ਮਗਰ ਗਏ, ਇਹਨਾਂ ਨੇ ਜਾ ਕੇ ਤੇ ਫੜਿਆ ਵਾ ਮੋਟਰਸਾਈਕਲ।
ਬੋਬੀ ਸਿੰਘ ਦਾ ਪੂਰਾ ਨਾਮ ਕੀ ਹੈ?
ਬੋਬੀ ਪੂਰਾ ਨਾਂ ਕੀ ਹੈ ਤੇਰਾ?
ਮੈਂ ਥਾਣਾ ਡੇਰਾ ਬਾਬਾ ਨਾਨਕ ਵਿਖੇ ਏਐਸਆਈ ਚਰਨਜੀਤ ਸਿੰਘ ਲੱਗਾ। ਤੇ ਅੱਜ ਪਤਾ ਲੱਗਾ ਸੀ ਵੀ ਘੁੰਮਣ ਕਲਾਂ ਪਿੰਡ 'ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਇਰਾਦੇ ਨਾਲ ਹਰਵਿੰਦਰ ਸਿੰਘ ਦੇ ਘਰੇ ਦਾਖਲ ਹੋਏ ਨੇ ਤੇ ਮੌਕੇ ਤੇ ਪੁੱਜੇ ਆ, ਜਿੱਥੇ ਆ ਕੇ ਵੇਖਿਆ ਵੀ ਹਰਵਿੰਦਰ ਸਿੰਘ ਦੇ ਘਰ ਦੋ ਤਿੰਨ ਬੰਦੇ ਜਿਹੜੇ ਨਾਮਲੂਮ ਸੀਗੇ, ਉਹ ਦਾਖਲ ਹੋਏ ਨੇ ਤੇ ਗਵਾਂਢ ਰਹਿੰਦੇ, ਹਰਵਿੰਦਰ ਸਿੰਘ ਦੇ ਗਵਾਂਢ ਰਹਿੰਦੇ ਭਤੀਜੇ ਨੂੰ ਪਰਮਜੀਤ ਕੌਰ ਨੇ ਉਹਨਾਂ ਨੂੰ ਵੇਖ ਲਿਆ ਵੜਦੇ। ਉਹਨਾਂ ਨੇ ਮੈਸੇਜ ਲਾਇਆ ਫਿਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਇੱਕ ਚੋਰ ਨੂੰ ਫੜ ਲਿਆ ਤੇ ਸਾਡੇ ਹੈਂਡ ਓਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਫਿਲਹਾਲ। ਤੇ ਘਰ ਦੇ ਸ਼ੀਸ਼ੇ ਟੁੱਟੇ ਨੇ, ਅੰਦਰ ਸਮਾਨ ਖਿਲ ਰਿਹਾ। ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੀ ਗੱਲ ਸਾਹਮਣੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਹਰਵਿੰਦਰ ਸਿੰਘ ਜੀ। ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਰੋਜ਼ ਜਾਂਦੇ ਹਾਂ ਜੀ। ਅੱਜ ਵੀ ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਗਏ ਸੀ ਜੀ। ਮੇਰੀ ਵਾਈਫ ਮੇਰੇ ਬਾਅਦ ਵੀ ਗਈ ਆ, ਮੈਂ ਸਵੇਰੇ ਸਵਖਤੇ ਜਾਂਦਾ ਜੀ, 8 ਵਜੇ ਤੱਕ ਉੱਥੇ ਪਹੁੰਚ ਜਾਂਦਾ ਵਾ। ਤੇ ਮੈਂ ਇੱਕ ਘੰਟੇ ਵਾਸਤੇ ਪਿੰਡ ਆਇਆ ਸੀ ਬਾਬਾ ਛੁੱਟੀ ਲੈ ਕੇ, ਬਾਬਾ ਜੀ ਨੂੰ ਕੰਮ ਆ। ਤੇ ਉਹ ਮੈਂ ਆਪਣਾ ਕੰਮ ਕਰਕੇ ਵਾਪਸ ਗਿਆ ਦਰਬਾਰ ਸਾਹਿਬ, ਤੇ ਮਗਰੋਂ ਮੇਰੀ ਭਤੀਓ ਨੂੰਹ ਦਾ ਫੋਨ ਗਿਆ ਵਾ ਮੇਰੀ ਵਾਈਫ ਨੂੰ ਵੀ ਤੁਹਾਡੇ ਘਰ ਬੰਦੇ ਪੈ ਗਏ ਆ। ਜਦੋਂ ਅਸੀਂ ਆ ਕੇ ਵੇਖਿਆ, ਜਿੰਦਰਾ ਵੱਜਾ ਸਾਡਾ ਬਾਹਰਲਾ, ਉਹ ਟੱਪ ਗੇਟ ਟੱਪ ਕੇ ਸਾਡੇ ਅੰਦਰੋਂ ਆਇਆ ਵਾ। ਆ ਕੇ ਸ਼ੀਸ਼ਾ ਤੋੜਿਆ ਪਹਿਲਾਂ ਉਹਨੇ, ਖਿੜਕੀ ਖੋਲ੍ਹੀ ਆ, ਫਿਰ ਅੰਦਰ ਗਿਆ, ਸਾਰਾ ਸਮਾਨ ਫੋਲਿਆ ਉਹਨੇ, ਬੈੱਡ ਸਾਰੇ ਫੋਲੇ ਆ।
ਕਿੰਨੇ ਕਮਰਿਆਂ ਦੇ ਜੀ?
ਤਿੰਨ ਕਮਰਿਆਂ ਦੇ ਜੀ, ਤਿੰਨ ਅੰਦਰ ਬੈੱਡ ਆ ਸਾਡੇ, ਸਾਰੇ ਬੈੱਡ ਉਹਨੇ ਫੋਲੇ ਆ, ਅਲਮਾਰੀਆਂ ਫੋਲੀਆਂ ਸਾਡੀਆਂ। ਸਾਡੇ ਕੋਈ ਸੋਨਾ ਸਾਡੇ ਕੋਲ ਹੈ ਨਹੀਂ ਸੀ ਮਾਸਾ ਵੀ। ਸਾਡੇ ਕੋਲ ਨਗਦੀ 5000 ਰੁਪਈਆ ਸੀ ਅਲਮਾਰੀ ਵਿੱਚ ਪਿਆ, ਕੋਈ ਪੱਗ 'ਚ ਰੱਖੇ ਸੀ, ਕੋਈ ਪਰਸ 'ਚ ਰੱਖੇ ਸੀ। ਉਹ ਪਰਸ ਵਾਲੇ ਪੈਸੇ ਕੱਢ ਕੇ ਲਿਆ ਗਿਆ, ਫਿਰ ਪੱਗ ਵਾਲੇ ਪੈਸੇ ਹੁਣ ਰੱਖੇ, ਉਹ ਸਾਡੇ ਬਚ ਗਏ ਆ ਜੀ। ਸਾਡਾ ਨੁਕਸਾਨ ਹੋ ਗਿਆ ਵਾ। ਅਸੀਂ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਲਾ ਕੇ ਸਾਡੇ ਘਰ ਆਇਆ, ਉਹ ਉਹ ਭੱਜਿਆ, ਮੋਟਰਸਾਈਕਲ ਆਪਣਾ ਲੈ ਜਾ ਨਹੀਂ ਸਕਿਆ, ਨਾਲ ਛੱਡ ਕੇ ਭੱਜ ਗਿਆ ਵਾ। ਤੇ ਮਗਰ ਮੇਰਾ ਭਰਾ ਦਾ ਪੋਤਰਾ, ਇੱਕ ਮੁੰਡਾ ਹੋਰ ਸਾਡਾ ਆਪਣਾ ਮੁੰਡਾ ਜੀ, ਉਹਨਾਂ ਜਾ ਕੇ ਉਹਨੂੰ ਫੜਿਆ ਰਾਤ ਦੇ ਵਿੱਚੋਂ, ਸੁੱਟ ਲਿਆ ਉੱਥੇ। ਬੜੀ ਉਹਨਾਂ ਦਲੇਰੀ ਕੀਤੀ ਹੈ, ਬੜੀ ਸ਼ਾਬਾਸ਼ ਹੈ, ਮੈਂ ਮੰਨਦਾ ਉਹਨਾਂ ਦੀ। ਚੋਰ ਫੜ ਲਿਆ ਉਹਨਾਂ ਨੇ, ਬੜੀ ਹਿੰਮਤ ਮਾਰੀ ਹੈ, ਬੜਾ ਮਾਣ ਹੈ ਸਾਨੂੰ ਇਹ ਗੱਲ ਤੇ, ਆਪਣਾ ਚੋਰ ਫੜ ਲਿਆ। ਬਾਕੀ ਸਾਡੀ ਇਹ ਮੰਗ ਹੈ ਵੀ ਸਾਨੂੰ ਹੁਣ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਕਿੰਨੇ ਬੰਦੇ ਆਏ ਨੇ, ਕਿੰਨੇ, ਇਹ ਸਾਨੂੰ ਦੱਸਦਾ ਸੱਚੇਗਾ ਵੀ ਕੀ ਇਹ ਕਿੰਨੇ ਬੰਦੇ ਨੇ, ਕਿੰਨੇ ਨਹੀਂ, ਸਹੀ ਬੰਦਾ। ਤੇ ਮੇਰਾ ਬੇਟਾ ਬਾਹਰ ਹੈ, ਸਾਨੂੰ ਖਤਰਾ ਹੈ ਨਾ ਕੋਈ ਤੱਕ ਰਾਤ ਰਾਤ ਸਾਨੂੰ ਰਾਤ ਨੂੰ ਸੱਟ ਪੱਟ ਲਾ ਜੇ, ਸਾਨੂੰ ਖਤਰਾ ਵਾ। ਸਾਡੀ ਇਹ ਮੰਗ ਆ ਵੀ ਸਾਨੂੰ ਕੋਈ ਪੱਕਾ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਅਗਾਂਹ ਵਾਸਤੇ ਆਪਣਾ ਕੋਈ ਅਸੀਂ ਅਰੇਂਜਮੈਂਟ ਕੋਈ ਬੰਦੋਬਸਤ ਕਰਾਂਗੇ। ਇਹ ਸਾਡੀ ਬੇਨਤੀ।
ਮੇਰਾ ਨਾਮ ਗੁਰਬਾਜ ਸਿੰਘ ਹੈ, ਪਿੰਡ ਘੁੰਮਣ ਆ। ਮਤਲਬ ਸਰ ਆਪਾਂ ਨੂੰ ਉੱਥੇ ਬੈਠੇ ਹਾਂ ਤੇ ਮਤਲਬ ਆਵਾਜ਼ਾਂ ਵੂਜਾਂ ਸੁਣੀਆਂ ਸੀ, ਲੰਮੇ ਪਏ ਹਾਂ, ਆਪਣੇ ਧਿਆਨ ਨਾਲ ਸਾਨੂੰ ਨਹੀਂ ਪਤਾ। ਤੇ ਸਰ ਇਹ ਨਾ ਮੋਟਰਸਾਈਕਲ ਭਜਾਇਆ ਇਹਨੇ, ਇਹ ਪੈਲੀਆਂ ਥਾਣੀ ਉੱਤੋਂ ਦੀ ਪਿੰਡ ਦੇ ਉੱਤੋਂ ਦੀ ਹੋਇਆ ਵਾ ਤੇ ਉੱਥੋਂ ਯਕਦਮ ਮੈਨੂੰ ਜਾ ਕੇ ਫੜਿਆ ਵਾ ਆਪਾਂ ਦੋਵਾਂ ਜਣਿਆਂ ਨੇ।
ਕਿੰਨੇ ਜਣੇ ਸੀ ਤੁਸੀਂ ਜਿਹੜੇ ਮਗਰੇ ਦੇ ਚੜੇ?
ਸਰ ਆਪਾਂ ਦੋ ਜਣੇ ਸੀ, ਬਾਕੀ ਬਾਅਦ ਚ ਆਏ।
ਕੋਈ ਇਹਨਾਂ ਨੂੰ ਕੋਈ ਚੀਜ਼, ਕੋਈ ਹਥਿਆਰ, ਕੋਈ ਹੋਰ?
ਨਹੀਂ ਸਰ, ਕੁਝ ਨਹੀਂ ਮਿਲਿਆ, ਉਹ ਪੈਸੇ ਮਿਲੇ ਨੇ ਬਸ।
ਇਹ ਕਿੰਨੇ ਜਣੇ ਸੀ?
ਇਹ ਸਰ ਹੈਗੇ ਤਿੰਨ ਕੁ ਜਣੇ, ਇੱਕੋ ਕਾਬੂ ਆਇਆ, ਬਾਕੀ ਭੱਜ ਗਏ ਸਰ।